ਮਾਮਲਾ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਪਤਨ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਦਾ ਉਸ ਦੇ ਹੀ ਦੋਸਤ ਨੇ ਆਪਣੇ ਪਿਓ ਨਾਲ ਮਿਲ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਚਿਨ ਮਸੀਹ, ਉਮਰ ਪੱਚੀ ਸਾਲ, ਵਾਸੀ ਧਰਮਕੋਟ ਵਜੋਂ ਹੋਈ ਹੈ, ਜੋ ਕਿ ਪੀਡਬਲਯੂਡੀ ਮਹਿਕਮੇ ਵਿੱਚ ਬੇਲਦਾਰੀ ਦੀ ਨੌਕਰੀ ਕਰਦਾ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਸਚਿਨ ਮਸੀਹ ਵੋਟਾਂ ਦੀ ਡਿਊਟੀ ਖਤਮ ਕਰਕੇ ਜਦੋਂ ਘਰ ਆਇਆ ਤਾਂ ਉਸ ਨੇ ਦੱਸਿਆ ਕਿ ਸਵੇਰ ਸਮੇਂ ਸਾਹਿਲ ਉਰਫ ਸ਼ੈਲੀ ਪੁੱਤਰ ਵਿਲਸਨ ਮਸੀਹ ਅਤੇ ਰਾਜਨ ਪੁੱਤਰ ਰੱਤਾ ਮਸੀਹ ਵਾਸੀ ਪਿੰਡ ਪੱਤੀ ਤਲਵੰਡੀ ਹਿੰਦੂਆਂ ਦੀ ਵੋਟ ਪਾਉਣ ਨੂੰ ਲੈ ਕੇ ਤੂ ਤੂ ਮੈਂ ਮੈਂ ਹੋ ਗਈ, ਜਿਸ ਤੋਂ ਬਾਅਦ ਉਸ ਦਾ ਦੋਸਤ ਸੁਨੀਲ ਪੁੱਤਰ ਸਤਨਾਮ ਮਸੀਹ ਵਾਸੀ ਪੱਤੀ ਤਲਵੰਡੀ ਹਿੰਦੂਆਂ ਨੇ ਕਿਸੇ ਬਹਾਨੇ ਨਾਲ ਸਚਿਨ ਮਸੀਹ ਨੂੰ ਆਪਣੇ ਘਰ ਬੁਲਾ ਲਿਆ, ਜਿੱਥੇ ਕਿ ਸੁਨੀਲ ਮਸੀਹ ਅਤੇ ਸਤਨਾਮ ਮਸੀਹ ਨੇ ਉਸ ਦੇ ਬੇਟੇ ਦੇ ਪੇਟ ਵਿੱਚ ਖੰਜਰ ਮਾਰ ਦਿੱਤਾ ਤੇ ਫਰਾਰ ਹੋ ਗਏ। ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਸਚਿਨ ਮਸੀਹ ਨੂੰ ਹਸਪਤਾਲ ਲਿਆਂਦਾ ਤਾਂ ਉੱਥੇ ਦੌਰਾਨੇ ਇਲਾਜ ਸਚਿਨ ਮਸੀਹ ਦੀ ਮੌਤ ਹੋ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਡੇਰਾ ਬਾਬਾ ਨਾਨਕ ਤੋਂ ਸਚਿਨ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਹੈ? ਤੇ ਕਿਹੜੇ ਮਹਿਕਮੇ ਸੀਗੇ?
ਇਹ ਪੀਡਬਲਯੂਡੀ ਮਹਿਕਮੇ।
ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੀ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ ਦਾ ਛੇ ਸੱਤ ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਨੇ
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ
ਤੁਸੀਂ ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ ਪੰਜ ਵਜੇ ਦੀ ਲਿਸਟ, ਕਦੀ ਉਧਰਲੇ ਕਮਰੇ 'ਚ ਵੜ ਜਾਂਦੇ।
ਕੀ ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰਜਿਸਟਰ
ਕੋਈ ਨਹੀਂ ਹੈਗੀ।
ਕੋਈ ਨਹੀਂ ਆ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ?
ਸੁਨੀਲ, ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ।
ਅੱਛਾ।
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ ਕੋਈ, ਪਤਾ ਨਹੀਂ ਛੋਟਾ ਜਿਹਾ।
ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ ਸੁਣਾਈ ਨਹੀਂ।
ਨਹੀਂ ਭਾਜੀ,
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਦੇਰ ਤੋਂ ਗਈ ਆ।
ਮੁੰਡਾ ਵਿਆਹ?
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ। ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਹਿੰਦੇ ਕੀ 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 ਸਾਡੇ ਕੋਲ ਕੀ ਸਬੂਤ ਹੈ? ਸਿੱਧੀਆਂ ਸਾਡੇ ਕੋਲ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ?
ਚੰਗੀ।
ਆਹ ਹੁਣ ਲੈ ਕੇ ਆ ਮੈਂ ਹੱਥ ਜੋੜ ਕੇ, ਪੈਰੀ ਪੈ ਕੇ, ਤਰੋ ਕੇ, ਇਹ ਸਾਡੇ ਬੱਚੇ ਦਾ ਨਿਆੜੀ ਹੈ, ਲਾਸ਼ ਰੁਲੰਡੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲੰਡੀ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੀ?
ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਮੁ- ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ। ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ।
ਖਾਲੀ ਘਰ ਜੇ।
ਖਾਲੀ ਘਰ ਆ। ਕੋਈ ਨਹੀਂ।
ਤੁਹਾਨੂੰ ਤਸੱਲੀ ਨਹੀਂ ਪੁਲਿਸ
ਸਾਨੂੰ ਨਹੀਂ ਹੋਈ।
ਨਹੀਂ ਹੈਗੀ, ਨਹੀਂ ਹੈਗੀ ਜੀ।
ਪੁਲਿਸ ਦੀ ਕਾਰਵਾਈ
ਨਹੀਂ ਹੋਈ।
ਨਹੀਂ।
ਸਿੱਧੀ ਸਿੱਧੀ ਗੱਲ ਆ, ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ, ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦੱਸ ਦਿਓ, ਅਸੀਂ ਕਰਦੇ ਆ।
ਉਧਰ ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਤੇਜ਼ ਕਰ ਦਿੱਤੀ ਹੈ। ਡੇਰਾ ਬਾਬਾ ਨਾਨਕ ਤੋਂ ਨਵਰੰਗ ਚੈਨਲ ਲਈ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।
ਇਹ ਨਾ ਜੀ ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ, ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਅਹ ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਅਹ ਖੰਜਰ ਮਾਰਤਾ।
ਇਹ ਸੁਨੀਲ ਦੇ ਜੀ?
ਸ- ਸ- ਅਹ ਨਹੀਂ ਜੀ, ਸਚਿਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਇਹ ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਿਨ ਨੂੰ ਮਾਰਿਆ।
ਸਚਨ ਸਚਨ ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਹਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਆਂਦਰਾਂ ਜਿਹੀਆਂ ਬਾਹਰ ਆ ਗਈਆਂ।
ਜੀ ਜੀ।
ਜਿਹੜਾ ਆਪਾਂ ਕੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣਿਆਂ ਦੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ, ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਇਹ ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ, ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਇਹ ਸੁਨੀਲ ਤੇ ਉਹਦਾ ਪਿਤਾ ਫਰਾਰ।
ਸੁਨੀਲ ਤੇ ਫਰਾਰ।